ਬੱਲੇ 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 ਬੱਲੇ, ਸਾਲਾ ਕੁਛ ਨਹੀਂ ਦਿਖ ਰਿਹਾ। ਹਲਦੀ ਕਿੰਨੀ ਉੱਡ ਰਹੀ ਆ ਖੇਤਾਂ 'ਚ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਪ੍ਰੀਤ ਬਲੌਗ ਨੌ ਸੌ ਸਤਾਸੀ ਦੇ ਵਿੱਚ। ਲੋ ਵੀ ਮਿੱਤਰੋ, ਅੱਜ ਆਪਾਂ ਲੱਗੇ ਆ ਮਸ਼ੀਨ ਦਾ ਫੀਡਰ ਪਾਉਣ, ਕਿਉਂਕਿ ਬਾਈ ਥੋੜਾ ਬਿਜ਼ੀ ਰਹੇ ਹਨਾ, ਕੁਛ ਤਾਂ ਸਪਰੇਆਂ ਸਪਰੂਆਂ ਕਰਦੇ ਰਹੇ, ਕੁਝ ਫਿਰ ਸਾਡੇ ਬੰਦੇ ਉੱਧਰ ਸੇਵਾ ਕਰਨ ਗਏ ਹੋਏ ਸੀਗੇ, ਪਿੰਡੋਂ ਟਰਾਲੀਆਂ ਲੈ ਕੇ ਗਏ ਸੀ ਡੰਗਰਾਂ ਦਾ ਅਚਾਰ ਫਾਜ਼ਿਲਕਾ, ਬਠਿੰਡੇ ਫਾਜ਼ਿਲਕਾ ਆਪਣਾ ਬਿਲਕੁਲ ਬਾਰਡਰ ਦੇ ਨਾਲ ਹੀ ਗਏ ਸੀ ਸਾਡੇ ਬੰਦੇ ਕੰਮ ਵਾਲੀ ਵੱਲ। ਤੇ ਉਦੋਂ ਬਾਅਦ ਬਾਈ ਉੱਥੇ ਤਿੰਨ ਚਾਰ ਦਿਨ ਇਹਨਾਂ ਨੂੰ ਲੱਗ ਗਏ ਹਨਾ, ਤਾਂ ਕਰਕੇ ਫਿਰ ਕੁਝ ਸਪਰੇਆਂ 'ਚ ਬਿਜ਼ੀ ਰਹੇ ਬਾਈ, ਥੋੜ੍ਹਾ ਮਸ਼ੀਨ ਦਾ ਕੰਮ ਰੋਕਣਾ ਪੈ ਗਿਆ ਹਨਾ, ਉਹਦੇ ਕਰਕੇ। ਚਲੋ ਜੀ, ਬਾਬਾ ਜੀ ਨਾਨਕ ਦੀ ਕਿਰਪਾ ਨਾਲ ਅੱਜ ਆਪਾਂ ਲੱਗੇ ਆਂ ਦਾ ਫੀਡਰ ਲਾਉਣ। ਫੀਡਰ ਫੂਟਰ ਲਾ ਕੇ ਬਾਈ ਜੀ ਮਸ਼ੀਨ ਕਰ ਲਈ ਸਟਾਰਟ, ਹੁਣ ਕਰਦੇ ਆਂ ਫਿਰ ਕੰਮਾਂ ਬਾਤ। ਹਾਂਜੀ ਬਾਈ, ਉਦੋਂ ਬਾਅਦ ਕੀ ਹੋਇਆ, ਥੋੜ੍ਹੇ ਨਾ ਬੈਟਰੀਆਂ ਡਾਊਨ ਤੀਆਂ ਹਨਾ, ਕਿਉਂਕਿ ਮਸ਼ੀਨ ਖੜੀ ਰਹੀ, ਟਰੈਕਟਰ ਟਰੂਕਟਰ 'ਤੇ ਰੱਖੀ ਹੁੰਦੀ ਬੈਟਰੀਆਂ ਕਰਕੇ ਡਾਊਨ ਹੋ ਗਈ। ਤੇ ਉਦੋਂ ਬਾਅਦ ਬਾਈ ਫਿਰ ਆਹ ਦੂਈ ਮਸ਼ੀਨ ਦੀ ਆਪਣੀ ਲਾਲਪ੍ਰੀਤ ਦੀ ਬੈਟਰੀ ਲਿਆਂਦੀ ਤਾਰ ਕੇ। ਆਹ ਦੇਖ ਲਾ, ਮੈਨੂੰ ਕਹਿੰਦੇ ਵੀ ਇਹਨੇ ਸਟਾਰਟ ਨਹੀਂ ਕਰਨਾ। ਮੈਂ ਕਿਹਾ ਵੀ ਤੂੰ ਦੇਖ ਤਾਂ ਸਹੀ, ਅਮਰੌਨ ਦੀ ਬੈਟਰੀ ਆ ਬਾਈ, ਛੋਟੀ ਜਿਹੀ ਆ, ਜਾਨ ਬਹੁਤ ਆ। ਪਹਿਲੀ ਸਲਫ ਜਦੇ ਮਸ਼ੀਨ ਸਟਾਰਟ ਕਰਤੀ ਬੈਟਰੀਆਂ ਨੇ। ਲੋ ਜੀ, ਮੱਥਾ ਟੇਕ ਕੇ ਲੱਗੇ ਆਪਾਂ ਗੱਡੀ ਦਾ ਲੀਵਰ ਲਾਉਣ ਆਪਣੀ ਦਾ। ਲਾ ਦੇ ਬਈ ਲੀਵਰ। ਲੋ ਜੀ, ਤੇ ਪਾਤਸ਼ਾਹ ਕਿਰਪਾ ਰੱਖਿਆ। ਦੇਖੋ ਜੀ ਭਗਤ ਆਪਣਾ। ਲੋ ਜੀ ਬਾਈ, ਕਰੋ ਮਸ਼ੀਨ ਦੀ ਚੈੱਕ ਆਵਾਜ਼, ਬਿਲਕੁਲ ਬਾਈ ਓਕੇ ਚੱਲ ਰਹੀ ਆ ਮਸ਼ੀਨ। ਆ ਮਾੜੀ ਮੋਟੀ ਚੈਨ ਮੈਨੂੰ ਲੱਗਦਾ ਐਲੀਵੇਟਰ ਵਾਲੀ ਸ਼ਾਇਦ ਥੋੜੀ ਚੈਨ ਟਾਈਟ ਕਰਨੀ ਪੈਣੀ ਆ, ਬਾਕੀ ਆਵਾਜ਼ ਕੋਈ ਨਹੀਂ ਹੈਗੀ ਮਸ਼ੀਨ ਦੀ, ਬਾਕੀ ਓਕੇ ਆ ਸਿਸਟਮ ਸਾਰਾ। ਪਤਾ ਲਾ ਥੋੜੇ ਚੱਕਰ ਵਧਾਉਣੇ ਪੈਣੇ ਆ ਮਸ਼ੀਨ ਦੇ। ਬੈਲਟ ਬੈਲਟ ਜਮਾਂ ਹੀ ਢਿੱਲੀ ਆ ਚੱਕਰਾਂ ਵਾਲੀ। ਆਹ ਮਾੜੀ ਜਿਹੀ ਮੈਨੂੰ ਲੱਗਦਾ ਐਲੀਵੇਟਰ ਦੀ ਚੈਨ ਕਰਕੇ ਆਵਾਜ਼ ਆ ਰਹੀ ਆ, ਹੋਰ ਕੋਈ ਚੱਕਰ ਨਹੀਂ ਹੈਗਾ। ਬਾਕੀ ਓਕੇ ਆ ਗੱਲਬਾਤ ਐਨ। ਚਲੋ ਬਾਈ ਚੈੱਕ ਕਰੋ ਤੁਸੀਂ। ਬਾਕੀ ਬਾਈ ਐਨ ਓਕੇ ਗੱਲਬਾਤ ਆ, ਚੈੱਕ ਕਰੋ ਤੁਸੀਂ। ਲੈ ਹੁਣ ਲਾਵਾਂਗੇ ਬਾਈ ਫੀਡਰ।
ਮਸ਼ੀਨ ਦੀ ਆਵਾਜ਼ ਤਾਂ ਨਹੀਂ ਹੈਗੀ ਕੋਈ, ਤਾਂ ਬਸ ਮਾੜੀ ਮੋਟੀ ਐਲੀਵੇਟਰਾਂ ਦੀ ਆਵਾਜ਼ ਆ ਰਹੀ ਹੈ। ਬਾਈ ਕੋਈ ਆਵਾਜ਼ ਨਹੀਂ ਮਸ਼ੀਨ ਦੀ। ਬਾਕੀ ਬਸ ਤਾਂ ਹੀ ਥੋੜਾ ਲੇਟ ਹੋ ਗਏ, ਤੁਸੀਂ ਵੀ ਕਹਿੰਦੇ ਹੋਵੋਗੇ ਵੀ ਮਹੀਨਾ ਹੋ ਗਿਆ ਹਨਾ। ਬਾਈ ਸਾਡੇ ਬੰਦੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਉੱਧਰ ਗਏ ਹੋਏ ਤੇ ਤਾਂ ਕਰਕੇ ਥੋੜਾ ਜਿਹਾ ਬਿਜ਼ੀ ਹੋ ਗਏ। ਕੋਈ ਆਵਾਜ਼ ਤਾਂ ਨਹੀਂ ਹੈਗੀ ਮਸ਼ੀਨ ਦੀ? ਨਾ ਬਾਈ। ਆਹ ਬਸ ਆਇਆ ਵੀ ਥੋੜੀ ਬਾਈ ਚੈਨਾ, ਇੱਕ ਚੈਨ ਜੀ ਢਿੱਲੀ ਆ, ਚੈਨ ਟਾਈਟ ਕਰ ਦੇਣੀ ਆ। ਬਾਕੀ ਕੋਈ ਆਵਾਜ਼ ਨਹੀਂ ਮਸ਼ੀਨ ਦੀ ਬਾਈ। ਇੱਕ ਸਾਨੂੰ ਟਾਈਮ ਜ਼ਰੂਰ ਲੱਗ ਗਿਆ, ਪਰ ਬਾਈ ਕੰਮ ਪੂਰਾ ਤਸੱਲੀ ਵਾਲਾ ਕਰਿਆ, ਕਿਉਂਕਿ ਆਹ ਮਸ਼ੀਨ ਕਿਹੜਾ ਹਜੇ ਆਪਾਂ ਨੇ ਬਾਹਰ ਲੈ ਕੇ ਜਾਣੀ ਆ। ਇਹ ਮਸ਼ੀਨ ਬਾਈ ਫਿਰ ਆਪਾਂ ਹੁਣ ਆਪਣੀ ਇੱਥੇ ਜੀਰੀ ਵੱਢ ਕੇ ਉਸ ਤੋਂ ਬਾਅਦ ਫਿਰ ਲੈ ਕੇ ਜਾਵਾਂਗੇ ਬਾਹਰ। ਲਓ ਵੀ ਮਿੱਤਰੋ, ਬਾਕੀ ਤਾਂ ਅਸੀਂ ਨੇ ਕੰਮ ਕਰਤਾ ਸਾਰਾ ਮਸ਼ੀਨ ਦਾ ਰੈਡੀ, ਕਿਉਂਕਿ ਆਇਆ ਵੀ ਬਾਈ ਅਸੀਂ ਜਦ ਵਿਹਲੇ ਹੁੰਦੇ ਹਾਂ ਦੋ ਦੋ ਕੁ ਘੰਟੇ ਲਾ ਲੈਂਦੇ ਹੁੰਦੇ ਹਾਂ ਹਨਾ, ਤਾਂ ਕਰਕੇ ਥੋੜ੍ਹਾ ਟਾਈਮ ਜ਼ਿਆਦਾ ਲੱਗਿਆ। ਤੇ ਉਹਦਾ ਚੱਕਰ ਇੱਕ ਹੋਰ ਤਾਂ ਬਾਈ, ਇੱਕ ਚੱਕਰ ਹੋਰ ਤਾਂ ਬਾਈ ਅਸੀਂ ਫੀਟਰ ਲਾ ਦੇਣਾ ਤਾ। ਜਦ ਅਸੀਂ ਸਾਨੂੰ ਅਸੀਂ ਦੇਖੇ ਲੋ ਹਾਈ ਕਰਕੇ ਮਸ਼ੀਨ ਵੀ ਲੋ ਹਾਈ ਕਾਹਤੇ ਨਹੀਂ ਹੋ ਰਹੀ ਹੈਗੀ, ਕਿ ਅਸੀਂ ਚੇਂਜਰ ਦਾ ਪਹਿਲਾਂ ਕੰਮ ਨਹੀਂ ਕਰਿਆ ਸੀ। ਅਸੀਂ ਦੇਖਿਆ ਲੋ ਹਾਈ ਨਹੀਂ ਹੋ ਰਹੀ ਹੈਗੀ ਮਸ਼ੀਨ, ਤਾਂ ਅਸੀਂ ਕਿਹਾ ਵੀ ਚੱਲ ਇਹਨੂੰ ਵੀ ਤਾਰ ਹੁਣ, ਵੀ ਇਹਨੂੰ ਵੀ ਚੈੱਕ ਕਰੀਏ ਬਾਈ। ਜਦ ਦੇਖਿਆ ਚੈੱਕ ਕਰਕੇ ਹਨਾ, ਜਿਹੜੀਆਂ ਬੰਦੇ ਤੋਂ ਪਹਿਲਾਂ ਆਪਾਂ ਮਸ਼ੀਨ ਲੈ ਕੇ ਆਂਦੀ ਤੀ, ਉਹਨਾਂ ਨੇ ਜ਼ਿਆਦਾ ਸੀਜ਼ਨ 'ਚ ਬਾਈ ਉਹਨਾਂ ਦੇ ਕੰਮ ਹੋ ਗਿਆ ਹੋਊਗਾ। ਉਹਨਾਂ ਨੇ ਜਦ ਨਾ ਤਾਂ ਬਾਈ ਇਹਦੇ ਵਿੱਚ ਤੇ ਰਿੰਗ ਨਿਕਲੇ, ਇਹਨਾਂ ਨੇ ਚੱਕ ਕੇ ਓਵਰ ਸਾਈਜ਼ ਸਲੀਵ ਕਿਤੇ ਵਿੱਚ ਪਾਤੀ ਹੋਣੀ, ਉਸ ਟਾਈਮ ਅਗਲੇ ਨੇ ਕੰਮ ਚਲਾਇਆ। ਚੱਲ ਅਸੀਂ ਨੇ ਕਿਹਾ ਵੀ ਬਾਈ ਹੁਣ ਇਹਦਾ ਕੰਮ ਆਪਾਂ ਤਸੱਲੀ ਨਾਲ ਕਰ ਲਈਏ। ਹੁਣ ਮਾੜਾ ਜਿਹਾ ਸਵੇਰੇ ਉਹਨੂੰ ਆਪਾਂ ਵਰਕਸ਼ਾਪ 'ਚ ਲੈ ਕੇ ਜਾਵਾਂਗੇ, ਜਿੱਥੇ ਬਾਈ ਰਿੰਗ ਪੈਂਦੇ ਨੇ ਪੁਲੀ ਦੇ, ਉਹਦੇ ਵਿੱਚ ਥੋੜ੍ਹੀ ਜਿਹੀ ਝੀਰੀ ਥੋੜ੍ਹੀ ਝੀਰੀ ਡੂੰਘੀ ਕਰਾਉਣੀ ਪੈਣੀ ਆ ਆਪਾਂ ਨੂੰ, ਤਾਂ ਕਰਕੇ ਫਿਰ ਆਪਣਾ ਕੰਮ ਸਹੀ ਹੋਊਗਾ, ਫਿਰ ਉਹਦੇ ਵਿੱਚ ਰਿੰਗ ਪੈ ਜਾਣਗੇ, ਸਾਰਾ ਕੁਛ ਓਕੇ ਹੋ ਜਾਊਗਾ। ਬਾਕੀ ਬਾਈ ਅੱਜ ਬਾਰਿਸ਼ ਆਈ ਬਹੁਤ ਜ਼ਿਆਦਾ, ਤੇ ਬਾਰਿਸ਼ ਆ ਗਈ ਬਾਈ ਇੱਕਦਮ, ਇੰਨੀ ਹਲਦੀ ਉੜੀ ਖੇਤਾਂ ਦੇ ਵਿੱਚੋਂ। ਮੈਂ ਤੁਹਾਨੂੰ ਕੱਲ੍ਹ ਨੂੰ ਉਹਦੇ ਨਾਲ ਬਲੌਗ ਤੁਹਾਡਾ ਸਾਂਝਾ ਕਰੂੰਗਾ ਤੁਹਾਡੇ ਨਾਲ, ਵੀ ਸਾਡੇ ਬਾਈ ਏਰੀਏ ਦੇ ਵਿੱਚ ਹਲਦੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ। ਬਾਕੀ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਆਪਣੇ ਇੱਧਰ ਸਾਡੇ ਪਿੰਡ ਕਈ ਬੰਦਿਆਂ ਦੀ ਤਾਂ ਬਾਈ ਜੀਰੀ ਵੀ ਖਰਾਬ ਹੋ ਗਈ ਹੈ ਨਾ, ਜਮਾਂ ਹੀ ਵਿਚਾਰਿਆਂ ਦੀ। ਬਾਕੀ ਬਾਈ ਆਪਾਂ ਨੇ ਅੱਜ ਸਰਵਿਸ ਕਰਤੀ ਇੰਜਣ ਦੀ ਪਹਿਲਾਂ ਹੀ ਹਨਾ। ਆਪਾਂ ਨੂੰ ਐਂ ਦਾ ਵੀ ਯਾਰ ਆਪਾਂ ਹੁਣ ਨਵਾਂ ਸੰਦ ਲੈ ਕੇ ਆਏ ਹਾਂ, ਹੁਣ ਆਪਾਂ ਨੂੰ ਇਹ ਨਹੀਂ ਨਾ ਪਤਾ ਹੁੰਦਾ ਵੀ ਕਦੋਂ ਦਾ ਅਗਲੇ ਨੇ ਤੇਲ ਬਦਲਿਆ ਕਿਵੇਂ ਦਾ ਨਹੀਂ। ਪਹਿਲਾਂ ਮੈਨੂੰ ਐਂ ਦਾ ਵੀ ਚੱਲ ਪੰਜ ਸੱਤ ਕਿੱਲੇ ਵੱਢ ਕੇ ਆਪਾਂ ਵੀ ਚੱਲ ਥੋੜ੍ਹਾ ਜਿਹਾ ਤੇਲ ਗਰਮ ਹੋ ਜਾਊਗਾ ਫੇਰ ਕੱਢਾਂਗੇ, ਪਰ ਨਹੀਂ ਬਾਈ ਅੱਜ ਸਟਾਰਟ ਕਰਕੇ ਥੋੜ੍ਹਾ ਟਾਈਮ ਰੱਖੀ, ਘੰਟਾ ਕੁ, ਨਾਲੇ ਬੈਟਰੀਆਂ ਚਾਰਜ ਹੋ ਗਈਆਂ, ਨਾਲੇ ਆਪਾਂ ਨੇ ਤੇਲ ਕੱਢਤਾ। ਤੇਲ ਕੱਢ ਕੇ ਚਲੋ ਨੁੱਚੜ ਗਿਆ, ਹੁਣ ਸ਼ਾਮ ਨੂੰ ਆਪਾਂ ਨੇ ਤੇਲ ਪਾਇਆ, ਜਾਣੀ ਕਿ ਇੰਜਣ 'ਚੋਂ ਤੇਲ ਤਕਰੀਬਨ ਪੂਰਾ ਹੀ ਨਿਕਲਿਆ, ਕੋਈ ਤੇਲ ਐਡਾ ਖਰਾਬ ਵੀ ਨਹੀਂ ਸੀ ਨਿਕਲਿਆ। ਅਤੇ ਫਿਲਟਰ ਫੁਲਟਰ ਸਾਰੇ ਚੇਂਜ ਕਰੇ, ਅਤੇ ਆਪਣਾ ਜਿਹੜਾ ਇਹਦਾ ਦੂਜਾ ਫਿਲਟਰ ਹੁੰਦਾ ਆਪਣਾ ਏਅਰ ਫਿਲਟਰ ਹੁੰਦਾ ਜਿਹੜਾ ਥੱਲੇ ਗਿੱਲਾ ਤੇਲ ਵਾਲਾ, ਉਹਦਾ ਤੇਲ ਤੂਲ ਚੇਂਜ ਕਰਿਆ, ਉਹ ਸਾਰਾ ਕੁਛ। ਤਾਂ ਕਰਕੇ ਬਈ ਹਨੇਰਾ ਹੋ ਗਿਆ ਥੋੜ੍ਹਾ ਜਿਹਾ ਹੈ ਨਾ। ਅਤੇ ਬਾਕੀ ਬਾਈ ਸਾਰਾ ਕੁਛ ਓਕੇ ਆ ਗੱਡੀ ਦਾ, ਆਪਾਂ ਬਸ ਸਵੇਰੇ ਫੀਟਰੇ ਟੰਗਣਾ। ਤਾਂ ਬਾਕੀ ਹੁਣ ਦੇਖਦੇ ਹਾਂ ਫਿਰ ਦੋ ਚਾਰ ਦਿਨਾਂ ਤੱਕ ਸ਼ਾਇਦ ਆਪਾਂ ਦੂਈ ਮਸ਼ੀਨ ਨੂੰ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਆਪਾਂ ਲਾਲਪ੍ਰੀਤ ਨੂੰ ਬਾਹਰ ਕੱਢਾਂਗੇ। ਤੇ ਕਿਉਂ ਉਹ ਤਾਂ ਬਾਈ ਅਸੀਂ ਨੇ ਨਾਲ ਦੀ ਨਾਲ ਹੀ ਰਿਪੇਅਰ ਕਰਕੇ ਖੜਾਤੀ ਸੀ। ਜਦੋਂ ਕਣਕ ਦਾ ਸੀਜ਼ਨ ਖਤਮ ਹੋਇਆ, ਉੱਧਰ ਤੂੜੀਆਂ ਬਣਦੀਆਂ ਸੀਗੀਆਂ, ਉੱਧਰ ਸਾਡੇ ਬੰਦੇ ਕਹਿੰਦੇ ਕਹਿੰਦੇ ਵੀ ਚਲੋ ਇਹਨੂੰ ਉਰੇ ਖੜੀ ਹੋਆ। ਮੈਂ ਇਹਨਾਂ ਨੂੰ ਕਿਹਾ ਮੈਂ ਵੀ ਦੇਖ ਜੇ ਐਮ ਪੀ ਯੂ ਪੀ ਬਾਈ ਕਿੰਨੀ ਜਗ੍ਹਾ ਚੱਲ ਕੇ ਆਈ ਤੀ ਮਸ਼ੀਨ, ਬਹੁਤ ਬੁਰਾ ਹਾਲ ਹੋਇਆ ਹੋਇਆ ਸੀ ਮਸ਼ੀਨ ਦਾ। ਮੈਂ ਕਿਹਾ ਵੀ ਚਲੋ ਹੁਣ ਜੇ ਆਪਾਂ ਐਵੇਂ ਧੋ ਕੇ ਖੜਾਈ, ਐਵੇਂ ਧੋ ਕੇ ਬਾਈ ਜਦੋਂ ਆਪਾਂ ਖੜਾਉਂਦੇ ਹਾਂ ਮਸ਼ੀਨ ਦੇ ਅੰਦਰ ਪਾਣੀ ਪੂਣੀ ਬੈੱਡਾਂ ਦੇ ਵਿੱਚ, ਕਿਸ਼ਤੀਆਂ ਦੇ ਵਿੱਚ ਪਾਣੀ ਖੜਿਆ ਰਹਿੰਦਾ, ਬਰਮਾਂ 'ਚ ਬਰਮ ਗਲ ਜਾਂਦੇ ਨੇ, ਮੁਸਕ ਬਹੁਤ ਭੈੜਾ ਮਾਰਦਾ ਫਿਰ ਬਾਈ, ਵਿੱਚ ਸੁੰਡ ਵੀ ਪੈ ਜਾਂਦੇ ਨੇ ਕਿਉਂਕਿ ਅਨਾਜ ਖੜਿਆ ਹੁੰਦਾ। ਫਿਰ ਮੈਂ ਕਿਹਾ ਮੈਂ ਵੀ ਜੋ ਹੁਣ ਆਪਾਂ ਧੋਣੀ ਤਾਂ ਹੈਗੀ ਆ, ਮੈਂ ਕਿਹਾ ਹੁਣ ਲੱਗਦਾ ਕੁਛ ਨਹੀਂ, ਐਡਾ ਕੋਈ ਕੰਮ ਤਾਂ ਇਹਦਾ ਲਾਲਪ੍ਰੀਤ ਦਾ ਹੋਣੇ ਵਾਲਾ ਨਹੀਂ। ਮੈਂ ਕਿਹਾ ਵੀ ਨਾਲ ਦੀ ਨਾਲ ਆਪਾਂ ਰਿਪੇਅਰ ਦਾ ਕੰਮ ਨਿਬੇੜ ਦਿਓ। ਕਹਿੰਦੇ ਵੀ ਚਲੋ ਜਿਵੇਂ ਠੀਕ ਆ। ਮੈਂ ਕਿਹਾ ਜਦੇ ਭਾਈ ਆਪਾਂ ਨੇ ਫਿਟਰ ਤਾਰਿਆ, ਫਿਟਰ ਆਪਾਂ ਨੇ ਕਟਰ 'ਚ ਤਾਰਤਾ ਸੀਗਾ, ਕਟਰ 'ਚ ਤਾਰ ਕੇ ਫਿਟਰ, ਕਿਉਂ ਉਹਦਾ ਆਪਾਂ ਨੂੰ ਪਤਾ ਸੀਗਾ ਵੀ ਆਪਣਾ ਉਹਦਾ ਕੀ ਕੀ ਕੰਮ ਹੋਣੇ ਵਾਲਾ ਹੈ ਨਾ, ਕਿਉਂ ਆਪਣੇ ਹੱਥ ਦੀ ਚੱਲੀ ਵੀ ਤੀ। ਆਪਾਂ ਨੇ ਬਈ ਨਾਲ ਦੀ ਨਾਲ ਉਹਦੇ ਪਰ ਪੰਜ ਸੱਤ ਕੁ ਦਿਨ ਲਾਏ, ਪੰਜ ਸੱਤ ਕੁ ਦਿਨ ਦੇ ਵਿੱਚ ਬਈ ਆਪਾਂ ਨੇ ਉਹਦਾ ਕੰਮ ਕਰਤਾ ਰੈਡੀ। ਆਪਾਂ ਨੇ ਨਾਲ ਦੀ ਨਾਲ ਉਹ ਬੰਨ ਕੇ ਖੜਾਤੀ ਬਸ। ਉਹ ਤਾਂ ਬਸ ਸਿਰਫ ਬਾਈ ਜੀ ਜਦ ਚਲਾਉਣੀ ਆ ਬਸ ਜਦੇ ਸਲਫ ਆਪਣਾ ਤਰਪਾਲ ਏ ਤਾਰਨੀ ਆ ਉਹਦੀ, ਟਕੀ ਖੜੀ ਆ, ਕਟਰ ਦਾ ਕੰਮ ਓਕੇ ਆ, ਕੰਪੈਨ ਦਾ ਕੰਮ ਓਕੇ ਆ। ਬਾਕੀ ਬਾਈ ਕੱਲ੍ਹ ਨੂੰ ਜਾਂ ਕੱਲ੍ਹ ਨੂੰ ਤਾਂ ਨਹੀਂ, ਅਗਲੇ ਦਿਨ ਹੋ ਸਕਦਾ ਅਗਲੇ ਦਿਨ ਅਗਲੇ ਦਿਨ ਆਪਾਂ ਉਹਦੀ ਤਰਪਾਲ ਤਾਰਾਂਗੇ ਅਤੇ ਬਾਈ ਉਹਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਅਤੇ ਬਾਕੀ ਇੱਧਰ ਨੂੰ ਬਾਈ ਦੇਖੋ ਵਿਊ ਕਿਹੋ ਜਿਹਾ ਹੋਇਆ ਪਿਆ ਅੱਜ ਬਾਈ, ਇੱਕਦਮ ਇੰਨੀ ਤੇਜ਼ ਬਾਰਿਸ਼ ਆਈ ਨਾ, ਤੁਸੀਂ ਦੇਖਿਓ ਵੀਡੀਓ ਦੇ ਵਿੱਚ ਵੀ ਸਾਰੇ ਪਾਸੇ ਇੱਕਦਮ ਐ ਹੋ ਗਿਆ ਹਰੇ ਲਾ ਆਪਣਾ ਪੀਲਾ ਹੀ ਪੀਲਾ, ਪੀਲਾ ਹੀ ਪੀਲਾ ਹੋ ਗਿਆ। ਅਤੇ ਬਾਈ ਜਦ ਮੈਂ ਦੇਖਿਆ ਮੈਂ ਵੀ ਹੋਇਆ ਕੀ ਚੱਕਰ ਆ, ਜਦ ਦੇਖਿਆ ਮੈਂ ਕਿ ਇਹ ਤਾਂ ਹਲਦੀ ਆ ਬਾਈ, ਹਲਦੀ ਇੰਨੀ ਉੱਡ ਰਹੀ ਸੀਗੀ ਕਿ ਉਹ ਹਲਦੀ ਨੇ ਜਾ ਕੇ ਜਿੱਥੇ ਹੁਣ ਹੋਰ ਸਹੀ ਖੇਤਾਂ ਦੇ ਵਿੱਚ ਵੀ ਜਾਣਾ, ਉੱਥੇ ਵੀ ਉਹ ਪ੍ਰੋਬਲਮ ਕ੍ਰੀਏਟ ਕਰੂਗੀ। ਇਸ ਕਰਕੇ ਬਾਈ ਬਾਕੀ ਹੁਣ ਇਹਦਾ ਪੱਖਾ ਵੀ। ਅਤੇ ਬਾਕੀ ਬਾਈ ਇਹ ਜਗ੍ਹਾ ਆਪਾਂ ਤਾਂ ਥੋੜ੍ਹੀ ਵਿਹਲੀ ਕਰਤੀ ਸੀਗੀ, ਮੈਂ ਕਿਹਾ ਵੀ ਦੂਈ ਕੰਬਾਈਨ ਆਪਣੀ ਇੱਥੇ ਆ ਕੇ ਖੜ੍ਹ ਜੂਗੀ, ਕਿਉਂਕਿ ਫਿਰ ਕਟਰ ਲੱਗਿਆ ਬਾਈ ਹੁੰਦਾ, ਮਸ਼ੀਨਾਂ ਸਿੱਧੀਆਂ ਆ ਕੇ ਬਾਈ ਜਦੋਂ ਕੰਮ ਨਿਬੜਦਾ ਜੀਰੀ ਦਾ ਸਿੱਧਾ ਆ ਕੇ ਇੱਥੇ ਹੀ ਰੁਕ ਜਾਂਦੀਆਂ ਨੇ ਰਾਤ ਨੂੰ। ਤਾਂ ਕਰਕੇ ਇੰਨੀ ਕੁ ਜਗ੍ਹਾ ਆਪਾਂ ਨੇ ਵੱਢ ਲਈ ਸੀ, ਵਢਾਤੀ ਸੀ ਕੱਖਾਂ ਦੀ। ਅਤੇ ਉੱਧਰਲੇ ਪਾਸੇ ਬਾਈ ਆਪਣਾ ਉਹ ਪਰਲਾ ਕਿਆਰਾ ਤਾਂ ਹੁਣ ਵਿਹਲਾ ਹੀ ਪਿਆ, ਕਿਉਂਕਿ ਉਹ ਵੱਢ ਲਿਆ, ਆਹ ਕਿਆਰਾ ਵੱਢ ਲਿਆ ਬਾਈ। ਇਹਦੇ ਵਿੱਚ ਕੱਲ੍ਹ ਨੂੰ ਹਲ ਮਾਰ ਕੇ ਹੈ ਨਾ, ਅੱਜ ਥੋੜ੍ਹਾ ਗਿੱਲਾ ਹੈ, ਕੱਲ੍ਹ ਨੂੰ ਹਲ ਮਾਰ ਕੇ ਆਪਾਂ ਛੱਡ ਦੇਣਾ, ਕਿਉਂਕਿ ਬਈ ਹੁਣ ਕਿਆ ਨੂੰ ਆ ਚਰੀ ਦਾ ਤਾਂ ਹੁਣ ਟਾਈਮ ਰਿਹਾ ਨਹੀਂ ਹੈਗਾ, ਕਿਉਂਕਿ ਹਜੇ ਪੰਜ ਚਾਰ ਕੁ ਦਿਨ ਆਪਣਾ ਕਬਾੜ ਸੁੱਕੂਗਾ, ਉਦੋਂ ਬਾਅਦ ਬਾਈ ਆਪਾਂ ਨੇ ਸਿੱਧੀ ਬਰਸੀਨ ਹੀ ਬੀਜਣੀ ਹੈ ਇਹਦੇ ਵਿੱਚ। ਐਤਕੀ ਬਾਈ ਆਪਾਂ ਮੱਖਣ ਘਾਹ ਵੀ ਜ਼ਰੂਰ ਬੀਜਾਂਗੇ, ਕਿਉਂਕਿ ਹਰੇਕ ਸਾਲ ਆਪਾਂ ਬੀਜਦੇ ਹਾਂ। ਉਹਦੇ ਵਿੱਚ ਬਾਈ ਇੱਕ ਤਾਂ ਦੁੱਧ ਵੀ ਸੋਹਣਾ ਹੁੰਦਾ, ਅਤੇ ਇੱਕ ਥੋੜ੍ਹੀ ਬਹੁਤ ਦਿੱਕਤ ਉਹਨੂੰ ਇਹ ਹੁੰਦੀ ਆ ਵੀ ਜੇ ਤਾਂ ਥੋੜ੍ਹਾ ਜਿਹਾ ਜ਼ਿਆਦਾ ਵੱਡਾ ਹੋ ਜਾਂਦਾ ਫਿਰ ਆਪਾਂ ਨੂੰ ਦਾਤੀ ਨਾਲ ਵੱਢਣਾ ਪੈਂਦਾ, ਨਹੀਂ ਤਾਂ ਉਹ ਆਪਣਾ ਦਾਤ ਨਾਲ ਹੀ ਕੱਟਿਆ ਜਾਂਦਾ। ਤੁਸੀਂ ਮੈਂ ਰਿਕਮੈਂਡ ਤਾਂ ਚਲੋ ਹੁਣ ਕੀ ਕਰਨਾ ਤੁਹਾਨੂੰ ਤੁਹਾਨੂੰ ਸਭ ਸਿਆਣੇ ਹੀ ਆ ਵੈਸੇ, ਉਹ ਬੀਜ ਕੇ ਦੇਖਿਓ ਬਾਈ ਜੀ, ਤੁਹਾਨੂੰ ਬਾਕੀ ਦੁੱਧ ਦਾ ਪਤਾ ਲੱਗ ਜੂਗਾ, ਕਿਉਂਕਿ ਉਹਦੇ ਵਿੱਚ ਪ੍ਰੋਟੀਨ ਬਹੁਤ ਹੁੰਦਾ। ਜਿਹੜਾ ਹੁਣ ਆਪਾਂ ਕਹੀਏ ਵੀ ਆਪਣੇ ਬਰਸੀਨ ਆ, ਬਰਸੀਨ ਦੇ ਵਿੱਚ ਕੋਈ ਐਡਾ ਖਾਸ ਤੱਤ ਨਹੀਂ ਹੁੰਦੇ ਜਾਨਵਰਾਂ ਵਾਸਤੇ।
ਇਸ ਕਰਕੇ ਬਾਈ ਆਪਣਾ ਆਪਾਂ ਮੱਖਣ ਘਾਹ ਜ਼ਰੂਰ ਬੀਜਾਂਗੇ। ਅਤੇ ਬਸ ਹਜੇ ਕੱਲ੍ਹ ਨੂੰ ਕੁੱਲ੍ਹ ਨੂੰ ਹਲ ਮਾਰ ਕੇ ਛੱਡ ਦਾਂਗੇ ਅਤੇ ਉਦੋਂ ਬਾਅਦ ਆਪਣੀ ਰਾਣੀ ਹੋ ਗਈ ਰੈਡੀ। ਹੁਣ ਆਪਣੀ ਫਿਰ ਟੈਨਸ਼ਨ ਖਤਮ ਹੋ ਜਾਂਦੀ ਹੈ, ਕਿਉਂਕਿ ਬਾਈ ਹੁਣ ਜਦੋਂ ਇਹ ਵੀ ਹੈ ਨਾ ਰੈਡੀ ਹੋ ਗਈ, ਦੂਜੀ ਵੀ ਆਪਣੇ ਆ ਕੇ ਖੜ੍ਹ ਜੂਗੀ, ਕਿਉਂਕਿ ਫਿਰ ਆਪਣਾ ਇਹ ਹੁੰਦਾ ਵੀ ਚਲੋ ਹੁਣ ਆਪਾਂ ਨੇ ਬਾਈ ਆਪਾਂ ਨੇ ਕੰਮ ਕਰਿਆ ਪੂਰਾ ਰੀਝਣ ਵਾਲਾ, ਕਿਉਂਕਿ ਜੇ ਆਪਾਂ ਨੇ ਤਾਂ ਬਾਈ ਇੰਨੇ ਦਿਨ ਲਾਉਣ ਦਾ ਕਾਰਨ ਵੀ ਇੱਕ ਇਹ ਆ, ਕਿਉਂਕਿ ਆਪਾਂ ਸੰਦ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਵਾਂ ਲਿਆਂਦਾ, ਕਿਉਂਕਿ ਆਪਾਂ ਨੇ ਬਾਈ ਇਹ ਮਸ਼ੀਨ ਹੁਣ ਸਿੱਧੀ ਇੱਥੋਂ ਵੱਢ ਕੇ ਆਪਣੀ ਜੀਰੀ ਆਪਾਂ ਨੇ ਸਿੱਧੀ ਇਹ ਯੂਪੀ ਲੈ ਜਾਣੀ ਇਹ ਤੇ ਲਾਲਪ੍ਰੀਤ। ਅਤੇ ਬਾਈ ਫਿਰ ਇਹ ਮਸ਼ੀਨ ਆਪਾਂ ਆਪਣੀ ਨੂੰ ਇਹ ਰਾਣੀ ਨੂੰ ਹੁਣ ਉੱਧਰ ਹੀ ਛੱਡਾਂਗੇ ਯੂਪੀ ਉਹ, ਕਿਉਂ ਉੱਧਰੇ ਬਸ ਫਿਰ ਸੋਆਬੀਨ ਵਗੈਰਾ ਫਿਰ ਉੱਧਰ ਐਮ ਪੀ ਚੱਲ ਕੇ ਹੈ ਨਾ। ਐਤਕੀ ਆਪਾਂ ਨੇ ਦੂਈ ਪਾਲ ਵੀ ਨਹੀਂ ਚਲਾਈ ਹੈਗੀ, ਕਿਉਂਕਿ ਸੋਆਬੀਨ ਦੀ ਫਸਲ ਹੈਗੀ ਜ਼ਰੂਰ। ਕੱਲ੍ਹ ਸਾਡੇ ਕੋਲ ਕੱਲ੍ਹ ਦੇ ਵੀ ਫੋਨ ਆ ਰਹੇ ਨੇ, ਪਰ ਅਸੀਂ ਤਾਂ ਨਹੀਂ ਚਲਾਈ ਬਾਈ, ਇੱਕ ਉੱਧਰ ਵੀ ਥੋੜ੍ਹੀ ਫਸਲ ਖਰਾਬ ਹੋ ਗਈ ਹੈ ਨਾ, ਉੱਧਰ ਬਾਰਿਸ਼ਾਂ ਬੁਰਸ਼ਾਂ ਪਈਆਂ। ਸੋਆਬੀਨ ਦਾ ਕੰਮ ਇੱਦਾਂ ਹੁੰਦਾ ਵੀ ਜੇ ਥੋੜ੍ਹੀ ਬਾਰਿਸ਼ ਪੈ ਗਈ ਬਾਈ, ਇੱਕ ਪਲਾਊ ਖੇਤ ਹੁੰਦੇ ਨੇ ਉਹਨਾਂ ਦੇ ਵਿੱਚ ਬਹੁਤ ਦਿੱਕਤ ਆ ਇੱਕ, ਕਿਉਂਕਿ ਜਿੰਨਾ ਡੀਜ਼ਲ ਫੁੱਕ ਜਾਂਦਾ ਉਨਾ ਆਪਾਂ ਨੂੰ ਰੇਟ ਵੀ ਨਹੀਂ ਮਿਲਦਾ ਅਤੇ ਖਰਚਾ ਦੁੱਗਣਾ ਉੱਤੇ ਹੋ ਜਾਂਦਾ। ਫਿਰ ਤੁਹਾਨੂੰ ਪਤਾ ਹੀ ਇੱਕ ਸੰਦ ਦੀ ਤੋੜ ਭੰਨ। ਇਸ ਕਰਕੇ ਬਾਈ ਆਪਾਂ ਉੱਧਰ ਜਾ ਕੇ ਪਾ ਐਤਕੀ ਸੋਆਬੀਨ ਦੇ ਵਿੱਚ ਨਹੀਂ ਚਲਾਈ। ਮੈਂ ਕਿਹਾ ਕੋਈ ਬਾਤ ਨਹੀਂ, ਉਹਦੇ ਨਾਲ ਤਾਂ ਆਪਾਂ ਜੀਰੀ ਓ ਵੱਢ ਲਾਂਗੇ, ਚਾਹੇ ਘੱਟ ਵੱਢੇ ਚਾਹੇ ਵੱਧ ਵੱਢੇ, ਖੜੀ ਦਾ ਕੋਈ ਖਰਚਾ ਤਾਂ ਨਹੀਂ ਹੈਗਾ। ਇਸ ਕਰਕੇ ਬਾਈ ਆਪਾਂ ਨੇ ਉਹ ਚਲਾਈ ਨਹੀਂ ਹੈਗੀ। ਹੁਣ ਆਪਾਂ ਨੇ ਇਹ ਸਿੱਧੀ ਪਾਲ ਕੋਲੇ ਉੱਥੇ ਹੀ ਖੜਾ ਦੇਣੀ, ਆਪਾਂ ਉੱਥੇ ਹੀ ਛੱਡਿਆ ਕਰਾਂਗੇ ਇਹਨੂੰ। ਅਗਰ ਤਾਂ ਬਾਈ ਆਪਾਂ ਨੇ ਇਹਦਾ ਪੂਰਾ ਰੀਝ ਨਾਲ ਕੰਮ ਕਰਿਆ, ਕਿਉਂਕਿ ਫਿਰ ਘੱਟੋ ਘੱਟ ਜੇ ਜ਼ਿਆਦਾ ਨਹੀਂ ਪੰਜ ਚਾਰ ਸੀਜ਼ਨ ਤਾਂ ਆਪਾਂ ਇਹਨੂੰ ਮੋੜਨਾ ਨਹੀਂ ਹੈਗਾ। ਤਾਂ ਫਿਰ ਹੁਣ ਜਿਹੜੀ ਆਪਣੀ ਲਾਲਪ੍ਰੀਤ ਵੀ ਵੈਸੇ ਨਾਲ ਹੀ ਜਾਊਗੀ ਇਹਦੇ, ਅਗਰ ਜਿਵੇਂ ਦਾ ਸਮਾਂ ਬਣਿਆ ਫਿਰ ਆਪਾਂ ਇੱਕ ਮਸ਼ੀਨ ਆਪਣੀ ਇੱਧਰ ਮੋੜ ਲਿਆ ਕਰਾਂਗੇ। ਬਾਕੀ ਬਾਈ ਧੰਨਵਾਦ ਤੁਹਾਡਾ ਸਾਰਿਆਂ ਦਾ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ, ਸ਼ੇਅਰ ਕਰਨ ਲਈ ਬਾਈ ਤੁਹਾਡਾ ਸਾਰਿਆਂ ਦਾ ਧੰਨਵਾਦ। ਬਾਕੀ ਬਾਈ ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੋਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।